ਕਿਰਪਾਨ ਪਾਉਣ ਕਰਕੇ ਸਿੱਖ ਸਰਪੰਚ ਨੂੰ ਨਹੀਂ ਜਾਣ ਦਿੱਤਾ ਗਿਆ ਲਾਲ ਕਿਲੇ ਦੇ ਅੰਦਰ। ਜੀ ਹਾਂ, ਦੱਸ ਦਈਏ ਕਿ ਨਾਭਾ ਬਲਾਕ ਦੇ ਪਿੰਡ ਕਾਲਸਣਾ ਦੀ ਪੰਚਾਇਤ ਨੂੰ ਚੌਦਾਂ ਅਗਸਤ ਨੂੰ ਨਵੀਂ Delhi ਮਿਊਨਿਸਪਲ ਕੌਂਸਲ ਵਿਖੇ ਪਿੰਡ ਦੀ ਸਫਾਈ ਦੇ ਲਈ ਸਨਮਾਨਿਤ ਕੀਤਾ ਗਿਆ ਹੈ ਤੇ ਸਨਮਾਨ ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਇਸ ਤੋਂ ਇੱਕ ਦਿਨ ਬਾਅਦ, ਯਾਨੀ ਕਿ ਪੰਦਰਾਂ ਅਗਸਤ ਵਾਲੇ ਦਿਨ, ਦੱਸ ਦਈਏ ਕਿ ਜਦੋਂ ਲਾਲ ਕਿਲੇ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ ਸੀਗਾ, ਤਾਂ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਵੀ ਸਮਾਗਮ ਦੇ ਲਈ ਸੱਦਾ ਮਿਲਿਆ ਸੀਗਾ, ਪਰ ਜਦੋਂ ਉਹ ਜੋ ਕਿ ਸ਼੍ਰੀ ਸਾਹਿਬ ਪਾ ਕੇ ਸਮਾਗਮ ਵਿਖੇ ਪਹੁੰਚੇ ਤਾਂ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ। ਤਾਂ ਸੁਰੱਖਿਆ ਕਰਮਚਾਰੀਆਂ ਨੇ ਕਿਹਾ ਹੈ ਕਿ ਜਦ ਤੱਕ ਤੁਸੀਂ ਸ਼੍ਰੀ ਸਾਹਿਬ ਨਹੀਂ ਉਤਾਰਦੇ, ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਸਕਦਾ। ਇਸ ਦੇ ਉੱਤੇ ਸਰਪੰਚ ਗੁਰਧਿਆਨ ਸਿੰਘ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਉਹ ਆਪਣਾ ਸ਼੍ਰੀ ਸਾਹਿਬ ਨਹੀਂ ਉਤਾਰਨਗੇ ਅਤੇ ਫਿਰ ਵਾਪਸ ਮੁੜ ਗਏ। ਸਰਪੰਚ ਨੇ ਕਿਹਾ ਹੈਗਾ ਕਿ ਵਿਦੇਸ਼ਾਂ ਦੇ ਵਿੱਚ ਤਾਂ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਹੀ ਹੈ, ਪਰ ਹੁਣ Delhi ਦੇ ਵਿੱਚ ਵੀ ਜੋ ਮੇਰੇ ਨਾਲ ਹੋਇਆ ਹੈ, ਮੈਂ ਉਸ ਦੀ ਸਖਤ ਨਿੰਦਾ ਕਰਦਾ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੁਹਾਨੂੰ ਇਹ ਵੀ ਗੱਲ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੋ ਕਿ ਪੰਜਾਬ ਦੀ ਇੱਕ ਸਿੱਖ ਕੁੜੀ ਜੋ ਕਿ ਜੈਪੁਰ ਦੇ ਵਿੱਚ ਪੇਪਰ ਦੇਣ ਲਈ ਸੀ, ਪ੍ਰੀਖਿਆ ਦੇਣ ਲਈ ਗਈ ਸੀਗੀ, ਜੱਜ ਦਾ ਪੇਪਰ ਦੇਣ ਲਈ ਗਈ ਸੀਗੀ, ਪਰ ਉਸ ਨੂੰ ਵੀ ਜੋ ਕਿ ਕਿਰਪਾਨ ਤੇ ਇਹ ਚੀਜ਼ਾਂ ਉਤਾਰਨ ਲਈ ਕਿਹਾ ਸੀਗਾ ਕਿ ਇਸ ਤੋਂ ਬਿਨਾਂ ਤੁਹਾਡਾ ਐਗਜ਼ਾਮ ਨਹੀਂ ਹੋਵੇਗਾ, ਪਰ ਉਸ ਕੁੜੀ ਨੇ ਵੀ ਉੱਥੇ ਮਨਾ ਕਰ ਦਿੱਤਾ ਕਿ ਮੈਂ ਇਹ ਸਭ ਕੁਝ ਨਹੀਂ ਉਤਾਰਾਂਗੀ। ਪਰ ਹੁਣ ਫਿਰ ਲਾਲ ਕਿਲੇ ਦੇ ਅੰਦਰ ਜਾਣ ਤੋਂ ਇੱਕ ਸਿੱਖ ਸਰਪੰਚ ਨੂੰ ਰੋਕਿਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸਿੱਖ ਸਰਪੰਚ ਜਿਸ ਦਾ ਨਾਮ ਗੁਰਧਿਆਨ ਸਿੰਘ ਹੈਗਾ ਤੇ ਨਾਭਾ ਬਲਾਕ ਦੇ, ਜੋ ਕਿ ਦੱਸਿਆ ਜਾ ਰਿਹਾ ਨਾਭਾ ਬਲਾਕ ਦੇ ਪਿੰਡ ਕਾਲਸਨਾ ਦੀ ਪੰਚਾਇਤ ਨੂੰ ਦੱਸ ਦਈਏ ਕਿ ਚੌਦਾਂ ਅਗਸਤ ਨੂੰ ਨਵੀਂ Delhi ਮਿਊਨਿਸਪਲ ਕੌਂਸਲ ਵਿਖੇ ਪਿੰਡ ਦੀ ਸਫਾਈ ਦੇ ਲਈ ਸਨਮਾਨਿਤ ਕੀਤਾ ਗਿਆ ਸੀਗਾ ਤੇ ਇਹ ਸਨਮਾਨ ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਦਿੱਤਾ ਗਿਆ। ਤਾਂ ਉਸ ਤੋਂ ਇੱਕ ਦਿਨ ਬਾਅਦ, ਯਾਨੀ ਕਿ ਪੰਦਰਾਂ ਅਗਸਤ ਵਾਲੇ ਹੀ ਆਜ਼ਾਦੀ ਵਾਲੇ ਦਿਨ, ਜਦੋਂ ਲਾਲ ਕਿਲੇ ਦੇ ਉੱਤੇ ਉਹਨਾਂ ਨੂੰ ਜੋ ਕਿ ਦੱਸ ਦਈਏ ਕਿ ਸਮਾਗਮ ਦੇ ਲਈ ਸਰਪੰਚ ਗੁਰਧਿਆਨ ਸਿੰਘ ਨੂੰ ਸੱਦਾ ਮਿਲਿਆ ਸੀਗਾ, ਪਰ ਜਦੋਂ ਉਹ ਅੰਦਰ ਜਾਣ ਲੱਗੇ ਤਾਂ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਸਰਪੰਚ ਨੇ ਕਿਹਾ ਹੈਗਾ ਕਿ ਵਿਦੇਸ਼ਾਂ ਦੇ ਵਿੱਚ ਤਾਂ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਹੀ ਹੈ, ਪਰ ਹੁਣ Delhi ਦੇ ਵਿੱਚ ਵੀ ਜੋ ਮੇਰੇ ਨਾਲ ਹੋਇਆ ਹੈ, ਮੈਂ ਉਸ ਦੀ ਸਖਤ ਨਿੰਦਾ ਕਰਦਾ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੁਹਾਨੂੰ ਇਹ ਵੀ ਗੱਲ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੋ ਕਿ ਪੰਜਾਬ ਦੀ ਇੱਕ ਸਿੱਖ ਕੁੜੀ ਜੋ ਕਿ ਜੈਪੁਰ ਦੇ ਵਿੱਚ ਪੇਪਰ ਦੇਣ ਲਈ ਸੀ, ਪ੍ਰੀਖਿਆ ਦੇਣ ਲਈ ਗਈ ਸੀਗੀ, ਜੱਜ ਦਾ ਪੇਪਰ ਦੇਣ ਲਈ ਗਈ ਸੀਗੀ, ਪਰ ਉਸ ਨੂੰ ਵੀ ਜੋ ਕਿ ਕਿਰਪਾਨ ਤੇ ਇਹ ਚੀਜ਼ਾਂ ਉਤਾਰਨ ਲਈ ਕਿਹਾ ਸੀਗਾ ਕਿ ਇਸ ਤੋਂ ਬਿਨਾਂ ਤੁਹਾਡਾ ਐਗਜ਼ਾਮ ਨਹੀਂ ਹੋਵੇਗਾ, ਪਰ ਉਸ ਕੁੜੀ ਨੇ ਵੀ ਉੱਥੇ ਮਨਾ ਕਰ ਦਿੱਤਾ ਕਿ ਮੈਂ ਇਹ ਸਭ ਕੁਝ ਨਹੀਂ ਉਤਾਰਾਂਗੀ। ਪਰ ਹੁਣ ਫਿਰ ਲਾਲ ਕਿਲ੍ਹੇ ਦੇ ਅੰਦਰ ਜਾਣ ਤੋਂ ਇੱਕ ਸਿੱਖ ਸਰਪੰਚ ਨੂੰ ਰੋਕਿਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਅ, ਸਿੱਖ ਸਰਪੰਚ ਜਿਸ ਦਾ ਨਾਮ ਗੁਰਧਿਆਨ ਸਿੰਘ ਹੈਗਾ ਤੇ ਨਾਭਾ ਬਲਾਕ ਦੇ ਅ, ਜੋ ਕਿ ਦੱਸਿਆ ਜਾ ਰਿਹਾ ਨਾਭਾ ਬਲਾਕ ਦੇ ਪਿੰਡ ਕਾਲਸਨਾ ਦੀ ਪੰਚਾਇਤ ਨੂੰ ਦੱਸ ਦਈਏ ਕਿ ਚੌਦਾਂ ਅਗਸਤ ਨੂੰ ਨਵੀਂ Delhi ਮਿਊਨਿਸਪਲ ਕੌਂਸਲ ਵਿਖੇ ਪਿੰਡ ਦੀ ਸਫਾਈ ਦੇ ਲਈ ਸਨਮਾਨਿਤ ਕੀਤਾ ਗਿਆ ਸੀਗਾ ਤੇ ਇਹ ਸਨਮਾਨ ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਦਿੱਤਾ ਗਿਆ। ਤਾਂ ਉਸ ਤੋਂ ਇੱਕ ਦਿਨ ਬਾਅਦ, ਯਾਨੀ ਕਿ ਪੰਦਰਾਂ ਅਗਸਤ ਵਾਲੇ ਹੀ ਆਜ਼ਾਦੀ ਵਾਲੇ ਦਿਨ, ਜਦੋਂ ਲਾਲ ਕਿਲ੍ਹੇ ਦੇ ਉੱਤੇ ਅ, ਉਹਨਾਂ ਨੂੰ ਅ, ਜੋ ਕਿ ਦੱਸ ਦਈਏ ਕਿ ਸਮਾਗਮ ਦੇ ਲਈ ਅ, ਗੁ- ਸਰਪੰਚ ਗੁਰਧਿਆਨ ਸਿੰਘ ਨੂੰ ਅ, ਸੱਦਾ ਮਿਲਿਆ ਸੀਗਾ, ਪਰ ਜਦੋਂ ਉਹ ਅੰਦਰ ਜਾਣ ਲੱਗੇ ਤਾਂ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ।